ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਮਰ ਸ਼ਹੀਦ ਸ਼ਹੀਦ ਭਾਈ ਮਨੀ ਸਿੰਘ ਜੀ, ਗਿਆਰਾਂ ਭਰਾਵਾਂ ਸਮੇਤ ਬਵੰਜਾ ਮੈਂਬਰ ਸ਼ਹੀਦ ਹੋਏ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ। ਲੱਖਾਂ ਕਰੋੜਾਂ ਵਾਰੀ ਪ੍ਰਣਾਮ, ਸਿਰ ਝੁਕਦਾ ਇਸ ਤਰ੍ਹਾਂ ਦੇ ਸਾਡੀ ਸਿੱਖ ਕੌਮ ਦੇ ਮਹਾਨ ਸ਼ਹੀਦ ਯੋਧਿਆਂ ਨੂੰ। ਤੇ ਸ਼ਹੀਦ ਭਾਈ ਮਨੀ ਸਿੰਘ ਜੀ ਬੰਦ-ਬੰਦ ਕਟਵਾ ਕੇ ਸ਼ਹੀਦ ਹੋਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭੀ। ਤੇ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦੇ ਜੋ ਮੁੱਖ ਦੋਸ਼ੀ ਚਾਰ ਸਨ ਜੀ। ਪਹਿਲਾ ਮੁੱਖ ਦੋਸ਼ੀ ਅਬਦੁਲ ਅਬਦੁਲ ਸਮਦ ਖਾਨ, ਦੂਜਾ ਦੋਸ਼ੀ ਅਬਦੁਲ ਰਜ਼ਾਕ, ਇਸ ਦੀ ਨਿਗਰਾਨੀ ਵਿੱਚ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਗਿਆ। ਤੀਸਰਾ ਕਾਜੀ, ਜਿਸ ਨੇ ਫਤਵਾ ਲਾਇਆ ਤੇ ਕੜੀ ਤੋਂ ਕੜੀ ਸਜ਼ਾ ਦੇਣ ਵਾਸਤੇ ਜ਼ਕਰੀਆ ਖਾਨ ਨੂੰ ਭੜਕਾਇਆ। ਚੌਥਾ ਲਾਹੌਰ ਦਾ ਸਭ ਤੋਂ ਵੱਡਾ ਦੋਸ਼ੀ ਜ਼ਕਰੀਆ ਖਾਨ ਬਹਾਦਰ, ਜਿਸ ਨੇ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟਣ ਦਾ ਹੁਕਮ ਦਿੱਤਾ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਉਸ ਸਮੇਂ ਸ਼ਹਾਦਤ ਤੋਂ ਬਾਅਦ ਉਸ ਸਮੇਂ ਸਿੱਖਾਂ ਅੰਦਰ ਗੁੱਸਾ ਤੇ ਜੋਸ਼ ਦੀ ਲਹਿਰ ਭਰਤੀ ਭਾਈ ਮਨੀ ਸਿੰਘ ਦੀ ਸ਼ਹੀਦੀ ਨੇ। ਸਿੱਖਾਂ ਤੋਂ ਵੱਡਾ ਕੋਈ ਦਿਆਲੂ ਨਹੀਂ ਤੇ ਇਹਨਾਂ ਤੋਂ ਵੱਡਾ ਕੋਈ ਤਾਕਤਵਰ ਨਹੀਂ। ਜਿਹਨੇ ਵੀ ਜਿੰਨੇ ਵੀ ਸਿੱਖ ਸ਼ਹੀਦ ਹੋਏ, ਖਾਲਸੇ ਨੇ ਸਾਰਿਆਂ ਦਾ ਬਦਲਾ ਲਿਆ। ਤੇ ਇੱਕ ਅਰਦਾਸ ਸਵੇਰੇ ਸ਼ਾਮ ਜਦੋਂ ਗੁਰੂ ਘਰ ਦੇ ਵਿੱਚ ਹੁੰਦੀ ਹੈ, ਉਹਦੇ ਵਿੱਚ ਇੱਕ ਸ਼ਬਦ ਪੜ੍ਹਦੇ ਨੇ ਰਾਗੀ ਸਿੰਘ, ਅਸ ਵਾਹਿਗੁਰੂ ਗ੍ਰੰਥੀ ਸਿੰਘ ਅਰਦਾਸ ਕਰਨ ਵੇਲੇ ਬੋਲਦੇ ਨੇ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ, ਖੋਪੜੀਆਂ ਲਹਾਈਆਂ, ਤਨ ਆਰਿਆਂ ਨਾਲ ਚੀਰੇ ਗਏ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਾਂ ਜੀ ਸ੍ਰੀ ਵਾਹਿਗੁਰੂ। ਬੰਦ-ਬੰਦ ਕਟਵਾਏ ਗਏ, ਬੰਦ-ਬੰਦ ਸ਼ਹੀਦ ਭਾਈ ਮਨੀ ਸਿੰਘ ਜੀ, ਖੋਪੜ ਲਹਾਏ ਭਾਈ ਤਾਰੂ ਸਿੰਘ ਜੀ। ਤੇ ਜ਼ਕਰੀਆ ਖਾਨ ਬਹਾਦਰ ਨੇ ਜਦੋਂ ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕਟਵਾਉਣ ਦਾ ਹੁਕਮ ਦਿੱਤਾ, ਭਾਈ ਮਨੀ ਸਿੰਘ ਜੀ ਦੇ ਗਿਆਰਾਂ ਭਰਾਵਾਂ ਸਮੇਤ ਬਵੰਜਾ ਜਣੇ ਸ਼ਹੀਦ ਹੋਏ। ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਦੇ ਖੋਪੜ ਲਹਾਉਣ ਦਾ ਵੀ ਹੁਕਮ ਜ਼ਕਰੀਆ ਖਾਨ ਬਹਾਦਰ ਨੇ ਦਿੱਤਾ ਸੀ ਤੇ ਭਾਈ ਤਾਰੂ ਸਿੰਘ ਜੀ ਦਾ ਖੋਪੜ ਲਾਹ ਕੇ ਉਹਨਾਂ ਕਹਿੰਦੇ ਵੀ ਜੰਗਲਾਂ ਵਿੱਚ ਸਿੱਟਤਾ ਸੀਗਾ।
ਤਾਂ ਉੱਥੋਂ ਜਦੋਂ ਸਿੰਘਾਂ ਨੂੰ ਪਤਾ ਲੱਗਿਆ ਤਾਂ ਸਿੰਘ ਭਾਈ ਤਾਰੂ ਸਿੰਘ ਜੀ ਨੂੰ ਲੈ ਗਏ ਤੇ ਕਹਿੰਦੇ ਪ੍ਰਸ਼ਾਦ ਬਣਾ ਕੇ ਭਾਈ ਤਾਰੂ ਸਿੰਘ ਜੀ ਦੇ ਸਿਰ ਤੇ ਬੰਨ੍ਹਦੇ ਰਹੇ ਤੇ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਗਿਆ। ਤਾਂ ਕੋਈ ਸਿਆਣਾ ਮੌਲਵੀ ਕਾਜੀ ਸੀਗਾ, ਉਹਨੇ ਕਿਹਾ ਕਿ ਤੁਸੀਂ ਭਾਈ ਤਾਰੂ ਸਿੰਘ ਨਾਲ ਸੰਪਰਕ ਕਰੋ, ਉਹੀ ਕੋਈ ਹੱਲ ਕਰ ਸਕਦਾ। ਤਾਂ ਜਦੋਂ ਭਾਈ ਤਾਰੂ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਭਾਈ ਤਾਰੂ ਸਿੰਘ ਦੇ ਜੋ ਸੇਵਾਦਾਰ ਸਨ, ਉਹਨਾਂ ਨੇ ਕਿਹਾ ਕਿ ਭਾਈ ਤਾਰੂ ਸਿੰਘ ਜੀ ਦੀ ਇਹ ਜੁੱਤੀ ਲੈ ਜਾਓ ਤੇ ਜਿਵੇਂ ਜਿਵੇਂ ਤੁਸੀਂ ਜੁੱਤੀਆਂ ਸਿਰ 'ਚ ਮਾਰੋਗੇ, ਉਵੇਂ ਉਵੇਂ ਉਹਨੂੰ ਪਿਸ਼ਾਬ ਆਉਂਦਾ ਰਹੂਗਾ। ਤੇ ਸੰਗਤ ਜੀ, ਕਹਿੰਦੇ ਬਾਈ ਦਿਨ ਉਹ ਜੁੱਤੀਆਂ ਜ਼ਕਰੀਆ ਖਾਨ ਦੇ ਸਿਰ 'ਚ ਪੈਂਦੀਆਂ ਰਹੀਆਂ ਤੇ ਪਿਸ਼ਾਬ ਆਉਂਦਾ ਰਿਹਾ। ਬਾਈ ਦਿਨਾਂ ਦੇ ਵਿੱਚ ਜਦੋਂ ਜੁੱਤੀਆਂ ਵੱਜੀਆਂ ਸੰਗਤ ਜੀ, ਤਾਂ ਸਿਰ ਇੰਨਾ ਪੋਲਾ ਹੋ ਗਿਆ ਕਿ ਖੁਦ ਉਹ ਸਿਰ ਦੀ ਬਿਮਾਰੀ ਦੇ ਨਾਲ ਉਹਦੀ ਮੌਤ ਹੋ ਗਈ ਜ਼ਕਰੀਆ ਖਾਨ ਦੀ। ਤਾਂ ਜਦੋਂ ਇਧਰ ਭਾਈ ਤਾਰੂ ਸਿੰਘ ਜੀ ਨੂੰ ਇਸ ਗੱਲ ਦੀ ਗੱਲ ਬਾਰੇ ਦੱਸਿਆ ਗਿਆ ਕਿ ਜ਼ਕਰੀਆ ਖਾਨ ਦੀ ਜੁੱਤੀਆਂ ਖਾਣ ਦੇ ਨਾਲ ਬਾਈ ਦਿਨਾਂ ਬਾਅਦ ਮੌਤ ਹੋ ਗਈ, ਤਾਂ ਭਾਈ ਤਾਰੂ ਸਿੰਘ ਜੀ ਨੇ ਅਰਦਾਸ ਬੇਨਤੀ ਕਰਕੇ ਅਕਾਲ ਪੁਰਖ ਅੱਗੇ ਆਪਣਾ ਸਰੀਰ ਤਿਆਗ ਦਿੱਤਾ ਸੀ। ਇਹ ਸੀ ਸਿੱਖਾਂ ਦੀ ਸ਼ਹਾਦਤ ਤੇ ਇਦੋਂ ਵੱਡੀ ਨਾ ਤਾਂ ਸੰਗਤ ਜੀ ਕੋਈ ਕੁਰਬਾਨੀ ਹੋ ਸਕਦੀ ਹੈ ਤੇ ਨਾ ਕੋਈ ਕਰ ਸਕਿਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਜੇ ਕੋਈ ਗਲਤੀ ਹੋਈ ਤਾਂ ਖਿਮਾ ਦਾ ਜਾਚਕ ਹਾਂ। ਤੇ ਜਿਹੜੇ ਮੇਰੇ ਵੀਰ ਸਿੱਖੀ ਨੂੰ ਪਿਆਰ ਕਰਦੇ ਨੇ, ਉਹ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ ਕਰੋ, ਮੇਰੀ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।